ਦਲਜੀਤ ਅਜਨੂਕਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਕਿਸੇ ਵੀ ਤਰ੍ਹਾਂ ਦਾ ਕੋਈ ਜਨਹਿਤ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਨੌਜਵਾਨੀ ਦੀ ਗੱਲ ਕਰਦਾ, ਉਹਦੇ ਨਾਲ ਅਸੀਂ ਜਾ ਕੇ ਉਹਨਾਂ ਦੇ ਉੱਥੇ ਜਿੱਥੇ ਮੁਕਾਮ ਆ ਉਹਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਸੰਘਰਸ਼ ਬਾਰੇ, ਉਹਨਾਂ ਦੀ ਸੋਚ ਬਾਰੇ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਜਿਹੜੀ ਪਲੈਨਿੰਗ ਕੀਤੀ ਜਾਂਦੀ, ਸਾਰੇ ਗੱਲਬਾਤ ਨੂੰ ਲੈ ਕੇ, ਸਾਰੇ ਸਵਾਲਾਂ ਨੂੰ ਲੈ ਕੇ ਗੱਲ ਕਰਦੇ ਹਾਂ। ਸੋ ਅੱਜ ਇਸੇ ਲੜੀ ਦੇ ਤਹਿਤ ਸਾਡੇ ਨਾਲ ਮੌਜੂਦ ਨੇ ਕੈਨੇਡਾ ਤੋਂ ਪਹਿਲਵਾਨ ਹਰਜੀਤ ਬਿਲਨ ਜੀ ਰਾਏਪੁਰ ਡੱਬਾ, ਜਿਨ੍ਹਾਂ ਦਾ ਪਿੰਡ ਇੱਥੇ ਰਾਏਪੁਰ ਡੱਬਾ ਆ ਤੇ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਸੈੱਟ ਨੇ ਤੇ ਉੱਥੇ ਵੀ ਕੁਸ਼ਤੀ ਖੁਦ ਪਹਿਲਵਾਨ ਨੇ ਔਰ ਬਹੁਤ ਵਧੀਆ ਕੁਸ਼ਤੀ ਕਰਦੇ ਆ। ਔਰ ਸਾਡੇ ਇੱਥੇ ਦਰਬਾਰ ਮਾਲਪੁਰ ਦੇ ਲਾਗੇ ਦੋ ਕਿਲੋਮੀਟਰ ਭੁੱਲੇਵਾਲ ਗੁੱਜਰਾਂ, ਜਿੱਥੇ ਕੁਸ਼ਤੀਆਂ ਹੋ ਰਹੀਆਂ ਆਉਣ ਵਾਲੇ ਦੋ ਦਿਨ, ਕੱਲ੍ਹ ਔਰ ਪਰਸੋਂ ਕਰਾਉਣੀਆਂ, ਉਹ ਇਹਨਾਂ ਦੀ ਅਗਵਾਈ 'ਚ ਕਰਾਉਣੀਆਂ, ਬਾਬਾ ਜੀ ਦੇ ਆਸ਼ੀਰਵਾਦ ਨਾਲ ਕਰਾਉਣੀਆਂ। ਸੋ ਅਸੀਂ ਇਹਨਾਂ ਸਾਰੇ ਗੱਲਬਾਤ ਨੂੰ ਲੈ ਕੇ ਗੱਲਬਾਤ ਕਰਦੇ ਹਾਂ ਵੀ ਇਹ ਕਦੋਂ ਤੋਂ, ਪਹਿਲਾਂ ਇਹਨਾਂ ਦੇ ਨਾਲ ਗੱਲ ਕਰਾਂਗੇ ਵੀ ਪਹਿਲਵਾਨੀ 'ਚ ਕਦੋਂ ਆਏ। ਸੋ ਪਹਿਲਵਾਨ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਤਾਂ ਪਹਿਲਾਂ ਭਾਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮਤਲਬ ਸੈਕਿੰਡ ਟਾਈਮ ਤੁਸੀਂ ਇੰਟਰਵਿਊ ਕਰ ਰਹੇ ਆ। ਕਹਿੰਦਾ ਨਹੀਂ ਮੀਡੀਆ ਜਿਹੜਾ ਕਹਿੰਦਾ ਅਸੀਂ ਦਸ ਕੁ ਹਜ਼ਾਰ ਚ ਰੁਸਤਮ ਬਣ ਜਾਵੇ, ਮੀਡੀਆ ਲੱਖਾਂ 'ਚ ਕਰਦਾ। ਤਾਂ ਤੁਹਾਡਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਹਰੇਕ ਵਾਰੀ ਸਾਨੂੰ ਲੋਕਾਂ ਦੇ ਰੂਬਰੂ ਕਰਦੇ ਆ, ਤਾਂ ਬਹੁਤ ਸੋਹਣੇ ਬੋਲ ਤੁਸੀਂ ਸ਼ਬਦ ਜਿਹੜੇ ਵਰਤਦੇ ਆ, ਤਾਂ ਵਧੀਆ ਲੱਗਦਾ।
ਬਿਲਨ ਸਾਹਿਬ, ਇਹ ਤਾਂ ਤੁਹਾਡੀ ਜਰਾ ਨਵਾਜ਼ੀ ਹੈ, ਪਰ ਇਹ ਸਾਡੀ ਕੋਸ਼ਿਸ਼, ਸਾਡੀ ਡਿਊਟੀ ਬਣਦੀ ਹੈ, ਜਿਹੜਾ ਵਿਅਕਤੀ ਕੋਈ ਡਿਜ਼ਰਵ ਕਰਦਾ ਤੇ ਸਾਡੀ ਵੀ ਇਹ ਡਿਊਟੀ ਬਣਦੀ ਆ ਵੀ ਲੋਕਾਂ ਦੇ ਵਿੱਚ ਉਹਨਾਂ ਦੀ ਸ਼ਖਸੀਅਤ, ਉਹਨਾਂ ਦੀ ਪਰਸਨੈਲਿਟੀ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਇਹ ਵੀ ਜਨਹਿਤ ਦੀ ਗੱਲ ਕਰਦੇ, ਲੋਕਾਂ ਦੀ ਗੱਲ ਕਰਦੇ, ਨੌਜਵਾਨੀ ਦੀ ਗੱਲ ਕਰਦੇ ਆ। ਕਿਉਂਕਿ ਅੱਜ ਦੇ ਸਮੇਂ 'ਚ ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ ਦੇ ਵਿੱਚ ਬਹੁਤ ਗਲਤਾਨ ਹੋ ਰਹੀ ਹੈ, ਉਹਨੂੰ ਲੈ ਕੇ ਤੁਸੀਂ ਇੱਕ ਬਹੁਤ ਵੱਡੀ ਚਿੰਤਾ ਵੀ ਕਰਦੇ ਹੋ, ਚਿੰਤਨ ਵੀ ਕਰਦੇ ਹੋ ਔਰ ਸਮਾਧਾਨ ਵੀ ਕਰਦੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇਸ ਕਰਕੇ ਤੁਸੀਂ ਇਹ ਡਿਜ਼ਰਵ ਕਰਦੇ ਹੋ, ਤਾਂ ਅਸੀਂ ਕੋਸ਼ਿਸ਼ ਕਰਦੇ ਵੀ ਤੁਹਾਡੇ ਨਾਲ ਗੱਲਬਾਤ ਕਰੀਏ ਲੋਕਾਂ ਦੇ ਵਿੱਚ ਇੱਕ ਮੈਂ ਬਿਲਨ ਸਾਹਿਬ, ਪਹਿਲਾਂ ਤਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਦੱਸੋ ਕਿ ਤੁਸੀਂ ਕੁਸ਼ਤੀ 'ਚ ਕਦੋਂ ਆਏ, ਪਿਛੋਕੜ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਕਿਹੜੇ ਉਸਤਾਦ ਦੀ ਸ਼ੁਰੂਆਤ ਤੁਸੀਂ ਕੀਤੀ?
ਸਾਡਾ ਜਿਹੜਾ ਪਿੰਡ ਜਿਹੜਾ ਭਲਵਾਨਾਂ ਦਾ ਇਹ ਪਿੰਡ ਆ, ਜਿੱਦਾਂ ਇਹਦੇ 'ਚ ਰੁਸਤਮ ਹਿੰਦ ਹਰਬੰਸ ਸਿੰਘ ਪਹਿਲਵਾਨ ਸਾਡੇ ਪਿੰਡ 'ਚ ਹੀ, ਉਹਨਾਂ ਦਾ ਇੱਕ ਸ਼ੌਂਕ ਸੀਗਾ ਜਿੱਦਾਂ ਵੀ ਪਿੰਡ 'ਚੋਂ ਵੀ ਕੋਈ ਭਲਵਾਨ ਪੈਦਾ ਕੀਤਾ ਜਾਵੇ, ਤਾਂ ਉਦੋਂ ਢਾਉਣ ਵਾਲੇ ਨੂੰ ਦੋ ਰੁਪਏ, ਢਹਿਣ ਵਾਲੇ ਨੂੰ ਇੱਕ ਰੁਪਇਆ ਦਿੰਦੇ ਹੁੰਦੇ ਸੀ।
ਜੀ।
ਤਾਂ ਉਹਨਾਂ ਨੂੰ ਦਾਰਾ ਸਿੰਘ ਦੇ ਉਸਤਾਦ ਵੀ ਕਿਹਾ ਜਾਂਦਾ ਸੀ, ਕਿਉਂਕਿ ਉਦੋਂ ਜਦੋਂ ਉਹਨਾਂ ਨੂੰ ਹਜ਼ਾਰ ਰੁਪਇਆ ਮਿਲਦਾ ਸੀ ਉਦੋਂ ਦਾਰਾ ਸਿੰਘ ਹੋਣੀ ਬਹੁਤ ਛੋਟੇ ਸੀ, ਉਹਨਾਂ ਨੂੰ ਆਪਣੇ ਉਹ ਗੁਰੂ ਵਾਂਗਰ ਮੰਨਦੇ ਸੀ।
ਜੀ।
ਤਾਂ ਉਹਨਾਂ ਦੀ ਜਿਹੜਾ ਲੜਕੀ ਦਾ ਵਿਆਹ ਵੀ ਉਹਨਾਂ ਦੇ ਲੜਕੇ ਸ- ਪੋਤੇ ਦੇ ਨੂੰ ਜਾ ਕੇ ਹੋਇਆ ਸਨੀ ਗਿੱਲ ਨੂੰ।
ਜੀ।
ਤਾਂ ਜਿਹੜੀਆਂ ਇਹ ਜਿਹੜੀਆਂ ਚੀਜ਼ਾਂ ਕਹਿੰਦੇ ਨੇ ਭਲਵਾਨੀ ਦੇ ਨਾਲ ਜੁੜੀਆਂ ਸੀ ਵੀ, ਕਿਉਂਕਿ ਸਾਡੇ ਮੇਰੇ ਫਾਦਰ ਤਾਂ ਟੀਚਰ ਸੀ, ਮਾਸਟਰ, ਲੇਟ ਮਾਸਟਰ ਸੁਖਵਿੰਦਰ ਸਿੰਘ ਤਾਂ ਉਹਨਾਂ ਦਾ ਵੀ ਮਨ ਸੀ ਵੀ ਮੇਰਾ ਲੜਕਾ ਵੀ ਇਹ ਇੰਨਾ ਨਾਂ ਕਰੇ ਵੀ ਇਹ ਵੀ ਰੁਸਤਮ ਬਣੇ ਇੱਕ ਦਿਨ।
ਜੀ। ਜੀ।
ਤਾਂ ਕਹਿੰਦੇ ਨੇ ਜਿਹੜੀ ਛੋਟੇ ਹੁੰਦੇ ਤੇ ਗੱਲ ਘਰ ਕਰ ਜਾਂਦੀ ਆ ਵੀ ਮਨ 'ਚ ਬਹਿ ਜਾਂਦੀ ਆ। ਜਿੱਦਾਂ ਹੁਣ ਆਪਾਂ ਦੰਗਲ ਇੱਥੇ ਇੱਦਾਂ ਕਰਾਉਂਦੇ ਵੀ ਸਾਨੂੰ ਵੀ ਇੱਦਾਂ ਲੱਗਦਾ ਵੀ ਇੱਥੋਂ ਇਲਾਕੇ 'ਚੋਂ ਕੋਈ ਇੱਦਾਂ ਦੇਖ ਕੇ ਉਹਦੇ ਮਨ 'ਚ ਵੀ ਪਵੇ ਮੈਂ ਵੀ ਇੱਕ ਦਿਨ ਰੁਸਤਮ ਬਣਨਾ ਤਾਂ ਮੈਂ ਓਲੰਪਿਕ 'ਤੇ ਜਾਣਾ।
ਜੀ।
ਸਾਡੇ ਜਿਹੜੇ ਮਕਸਦ ਵੀ ਆ ਜਿਹੜੇ ਘੋਲਾਂ ਕਰਾਉਂਦੇ ਇਹੀ ਆ। ਪਰ ਅਸੀਂ ਸ਼ੁਰੂਆਤ ਪਿੰਡ 'ਚੋਂ ਇੱਥੋਂ ਕਰਕੇ ਸਾਡੇ ਪੀ ਆਰ ਸੋਂਧੀ ਕੋਚ ਸਾਹਿਬ ਸੀ, ਤਾਂ ਉਹਨਾਂ ਕੋਲ ਫਿਰ ਮੈਂ ਫਗਵਾੜੇ ਆ ਗਿਆ ਜਿੱਦਾਂ।
ਜੀ।
ਉਹ ਤੋਂ ਬਾਅਦ ਮੈਂ ਜਿਹੜੀ ਪੱਗ ਆ ਮੈਂ ਮੇਜਰ ਭਲਵਾਨ ਨੂੰ ਦਿੱਤੀ ਆ।
ਅੱਛਾ,
ਤਾਂ ਹਾਂਜੀ, ਮੈਂ ਅਠਾਈ ਸਾਲ ਆਪ ਰੈਸਲਿੰਗ ਕੀਤੀ ਆ, ਤਾਂ ਉਹਦੇ ਵਿੱਚ ਸਮਝ ਲਓ ਵੀਹ ਕੁ ਕਿੱਲੋ ਤੋਂ ਸਫ਼ਰ ਇੱਕ ਕੁਆਂਟਲ ਵੀਹ ਕਿੱਲੋ ਤੋਂ ਕੀਤਾ। ਵੱਡੇ ਭਲਵਾਨਾਂ ਨਾਲ ਘੁਲੇ ਆ, ਸਾਰਿਆਂ ਨਾਲ, ਜਿੰਨੇ ਵੀ ਪੰਜਾਬ ਦੇ, ਹਿੰਦੁਸਤਾਨ ਦੇ ਜਿੰਨੇ ਵੀ ਟੌਪ ਰੈਸਲਰ ਆ, ਸਾਰਿਆਂ ਨਾਲ ਜਿੱਤੇ ਵੀ ਆ ਤਾਂ ਹਾਰੇ ਵੀ ਆ।
ਹਾਂ, ਬਹੁਤ ਵਧੀਆ ਬਿਲਨ ਸਾਹਿਬ ਗੱਲ। ਸੋ ਦੋਸਤੋ, ਆਪਾਂ ਇੱਥੇ ਦੱਸ ਦਈਏ, ਹਰਜੀਤ ਸਿੰਘ ਬਿਲਨ ਉਹਨਾਂ ਨੇ ਬੜੇ ਸਟੇਟ ਸੁਭਾਅ ਦੇ ਨੇ, ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕਰਦੇ, ਜਿੱਥੇ ਉਹਨਾਂ ਨੇ ਆਪਣੇ ਪਿੰਡ ਬਾਰੇ ਦੱਸਿਆ ਵੀ ਉਹਨਾਂ ਦੇ ਪਿੰਡ ਦੇ ਹੀ ਜਿਹੜਾ ਪਹਿਲਵਾਨਾਂ ਦਾ ਪਿੰਡ ਸੀਗਾ ਤੇ ਉਹਦੇ ਵਿੱਚ ਦਾਰਾ ਸਿੰਘ ਹੋਣਾ ਦੇ ਨਾਲ ਵੀ ਇਹਨਾਂ ਦੇ ਜਿਹੜੇ ਸੰਬੰਧ ਇਹਨਾਂ ਨੇ ਆਪਣੀ ਗੱਲਬਾਤ ਰਾਹੀਂ ਜਿਹੜੇ ਉਜਾਗਰ ਕੀਤੇ ਆ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਦੱਸੀ ਆ ਵੀ ਉਹ ਪਹਿਲਵਾਨ ਅਸਲ ਵਿੱਚ ਉਹ ਪਹਿਲਵਾਨ ਹੁੰਦਾ ਜਿਹੜਾ ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਮੌਜੂਦਾ ਪੀੜ੍ਹੀ ਨੂੰ ਇਹ ਦੱਸੇ ਵੀ ਕਿੱਥੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਕਿੱਥੇ ਉਹਨਾਂ ਨੂੰ ਮਾਤ ਹੋਈ ਆ। ਉਹ ਵੀ ਇੱਕ ਕਾਰ ਵੱਡਾ ਕਾਰਨ ਆ, ਇਹਦੇ ਨਾਲ ਪੀੜ੍ਹੀ ਭੁਲੇਖੇ 'ਚ ਨਹੀਂ ਰਹਿੰਦੀ ਵੀ ਜਿਹੜੇ ਸਾਡੇ ਬਜ਼ੁਰਗਵਾਰ ਆ ਜਾਂ ਸਾਡੇ ਤੋਂ ਵੱਡੇ ਪਹਿਲਵਾਨ ਆ ਉਹ ਜਿੱਤਦੇ ਹੀ ਰਹੇ ਆ। ਇਹੋ ਜਿਹੀ ਛਵੀ ਨਹੀਂ ਬਣਾਉਣੀ ਚਾਹੀਦੀ ਆਪਣੇ ਲੋਕਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਆਪਣੀ ਪੀੜ੍ਹੀ ਦੇ ਵਿੱਚ, ਕਿਉਂਕਿ ਉਹਦੇ ਨਾਲ ਲੋਕ ਭੁਲੇਖੇ 'ਚ ਰਹਿੰਦੇ, ਉਹ ਕਿਤੇ ਨਾ ਕਿਤੇ ਫਿਰ ਉਹ ਡਾਊਨਫਾਲ ਚਲੇ ਜਾਂਦੇ ਆ। ਸੋ ਆਪਣੀ ਜਿੱਤ ਹਾਰ ਜ਼ਰੂਰ ਉਹਨਾਂ ਨੂੰ ਕਲੀਅਰ ਕਰ ਦੇਣੀ ਆ। ਬਿਲਨ ਸਾਹਿਬ ਨੇ ਦੱਸਿਆ ਵੀ ਜਿਹੜਾ ਉਹਨਾਂ ਨੇ ਕਾਫੀ ਅਰਸਾ, ਕਾਫੀ ਸਾਲ ਜਿਹੜੀ ਕੁਸ਼ਤੀ ਕੀਤੀ ਆ। ਤੇ ਅੱਜ ਕੱਲ੍ਹ ਸਰ ਆਪਾਂ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਜਿਹੜੀ ਪੱਗ ਤੁਸੀਂ ਮੇਜਰ ਸਿੰਘ ਉਹਨਾਂ ਨੂੰ ਦਿੱਤੀ ਆ, ਤੇ ਤੁਹਾਡੀ ਕੁਸ਼ਤੀ ਦੇ ਵਿੱਚ, ਲਾਈਫ ਦੇ ਵਿੱਚ ਅਹਿਮ ਕਿਹੜੇ ਕਿਹੜੇ ਪਹਿਲਵਾਨ ਦੇ ਨਾਲ ਤੁਹਾਡੀ ਜਿਹੜੀ ਕੁਸ਼ਤੀ ਹੋਈ ਜਿਹੜੀ ਤੁਹਾਨੂੰ ਇੱਕ ਯਾਦਗਾਰ ਬਣ ਗਈ ਆ ਵੀ ਇਹ ਯਾਦਗਾਰ ਆ ਜੀਵਨ ਦੇ ਸਫ਼ਰ 'ਚ?
ਹਾਂਜੀ, ਪਹਿਲਵਾਨਾਂ ਦੇ ਜਿਹੜੇ ਜਿੰਨੇ ਵੀ ਰੁਸਤਮ, ਜਿਹੜੀਆਂ ਤਕੜੇ ਜਿੰਨੇ ਵੀ ਪਹਿਲਵਾਨ ਹੋਏ ਆ, ਉਹਨਾਂ ਨਾਲ ਸਾਰੀਆਂ ਯਾਦਗਾਰ ਹੀ ਘੁਲ ਆਇਆ ਉੱਦਾਂ ਤਾਂ।
ਜੀ ਜੀ
ਜਿੰਨੇ ਵੀ ਟੌਪ ਸਾਡੇ ਟਾਈਮ ਦੇ ਪਹਿਲਵਾਨ ਸੀ, ਜਗਦੀਸ਼ ਭੋਲਾ ਸੀ ਸਾਡੇ ਤੋਂ ਪਹਿਲਾਂ, ਬਹੁਤ ਵਧੀਆ ਰੈਸਲਰ ਸੀ।
ਜੀ
ਤਾਂ ਉਹ ਤੋਂ ਬਾਅਦ ਪਰਮਿੰਦਰ ਡੂਮਛੇੜੀ ਆ, ਤਾਂ ਹਰਵਿੰਦਰ ਆਲਮਗੀਰ ਸੀ, ਪਦਾਰਥ ਪਹਿਲਵਾਨ ਆ, ਕਾਂਜੀ ਵਾਲਾ ਮਲਕੀਤ ਆ, ਤਾਂ ਸਰਵਰ ਮੋਹਾਲੀ, ਤਾਂ ਗੁਲਾਮ ਸਾਬਰ ਹੋਣੀ, ਸੁਰਿੰਦਰ ਨਾਟ ਹੋਣੀ, ਜਿੰਨੇ ਵੀ ਹਰਿਆਣੇ ਦੇ ਚਾਮਾ, ਜਗਦੀਸ਼ ਕਾਲੀ ਰਮਨ, ਭਗਤ ਪਹਿਲਵਾਨ ਦਿੱਲੀ ਤੋਂ, ਰਾਜੀਵ ਤੁਮਰ, ਟੋਟਲ ਜਿੰਨਾ ਜਿਹੜੀ ਹਿੰਦੁਸਤਾਨ ਦੀ ਪੂਰੀ ਜਿਹੜੀ ਹਜੇ ਨਾਂ ਵੀ ਅੱਧਿਆਂ ਕੁ ਦੇ ਨਹੀਂ ਲੈ ਹੋਏ ਸਮਝ ਲਓ।
ਜੀ ਜੀ ਬਿਲਕੁਲ।
ਇਹ ਇਹ ਜੇ ਸਮਝ ਲਓ ਰੁਸਤਮ ਹਿੰਦ ਆਪ ਵੀ ਰਹੇ ਆ, ਜਿੱਦਾਂ ਇਹ ਸਮਝ ਲਓ ਓਲੰਪਿਕ 'ਤੇ ਵੀ ਇਹ ਖੇਲਣ ਗਏ ਇਹਨਾਂ ਚੋਂ ਕਈ ਰੈਸਲਰ ਜਿਹੜੇ ਆ, ਤਾਂ ਇਹਨਾਂ ਸਾਰਿਆਂ ਨੇ ਰੈਸਲਿੰਗ ਕੀਤੀ ਆ, ਤਾਂ ਵਧੀਆ ਜਿੱਤੇ ਵੀ ਆ, ਤੁਹਾਨੂੰ ਦੱਸਿਆ ਹਾਰਿਆਂ ਵੀ ਆ ਇਹਨਾਂ ਤੋਂ।
ਹਾਂ ਬਿਲਨ ਸਾਹਿਬ, ਮੈਂ ਇੱਥੇ ਇਸ ਕਰਕੇ ਸਵਾਲ ਕੀਤਾ ਸਰ ਤੁਹਾਨੂੰ ਵੀ ਲਾਈਫ ਦੇ ਵਿੱਚ ਚੌਂਤੀ ਸਾਲ, ਪੈਂਤੀ ਸਾਲ, ਬੱਤੀ ਸਾਲ ਤੁਸੀਂ ਜਿਹੜਾ ਰੈਸਲਿੰਗ ਕੀਤੀ ਆ, ਕਈ ਅਹਿਮ ਕੁਸ਼ਤੀਆਂ ਬਣ ਜਾਣੀਆਂ ਵੀ ਜਦੋਂ ਮੈਂ ਇਹਨੂੰ ਜਿੱਤਿਆ ਤਾਂ ਮੇਰਾ ਮੁਕਾਮ ਆਹ ਹਾਸਲ ਹੋਇਆ, ਔਰ ਜੇ ਮੈਂ ਇਹਨੂੰ ਹਾਰਿਆ ਤੇ ਮੇਰੇ ਜ਼ਿਹਨ 'ਚ ਇਹ ਹੋ ਗਈ ਵੀ ਮੈਂ ਇਹੋ ਜਿਹੀ ਕੋਈ ਖਾਸ ਜਿਹੜੀ ਆ, ਮੈਂ ਤਾਂ ਚਾਹੁੰਦਾ ਦਰਸ਼ਕਾਂ ਨੂੰ ਇਸ ਚੀਜ਼ ਦਾ।
ਹਾਂਜੀ, ਬਹੁਤ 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 ਖਾਸ ਹੁੰਦੀਆਂ, ਜਿੱਦਾਂ ਕਹਿੰਦੇ ਨੇ ਜਿਹੜੀਆਂ ਆਵਾਜ਼ਾਂ ਦੇਣੀਆਂ ਸਾਡੇ ਕਹਿੰਦੇ, ਹੁਣ ਤਾਂ ਚਲੋ ਕਈ ਚੀਜ਼ਾਂ ਆ ਗਈਆਂ। ਉਸ ਟਾਈਮ 'ਤੇ ਜਦੋਂ ਝੰਡੀ 'ਤੇ ਜਾਂਦੇ ਹੁੰਦੇ ਸੀ, ਜੇ ਪਿੰਡ 'ਚ ਪਿੰਡ 'ਚ ਕੋਈ ਪਹਿਲਵਾਨ ਆਇਆ, ਕਈ ਡਰਦੇ ਭੱਜ ਜਾਂਦੇ ਸੀ।
ਜੀ
ਪਰ ਸਾਡੇ 'ਚ ਇੰਨੀ ਜੀਦਾਰੀ ਮੈਂ ਸਮਝ ਲਾ ਵੀ ਨਿੱਕੇ ਹੁੰਦੇ ਬਣੀ ਹੋਈ ਸੀ ਵੀ ਇਹ ਗੱਲਾਂ ਇੱਦਾਂ ਸੁਣੀਆਂ ਸੀ ਚੰਗੇ ਭਲਵਾਨਾਂ ਦੀਆਂ, ਜਿੱਦਾਂ ਮੇਰਾ ਆਦਰਸ਼ ਭਲਵਾਨ ਬੁੱਧ ਸਿੰਘ ਪਹਿਲਵਾਨ ਹੋਇਆ, ਸ਼ਿੰਦਾ ਪੱਟੀ ਹੋਇਆ, ਇਹ ਲਲਕਾਰਾ ਮਾਰ ਕੇ ਜਾਂਦੇ ਹੁੰਦੇ ਸੀ। ਅਸੀਂ ਵੀ ਜਦੋਂ ਪਿੰਡ 'ਚ ਪੂਰੇ ਟੋਪ ਦੇ ਰੈਸਲਰ ਜਗਦੀਸ਼ ਭੋਲਾ ਤਾਂ ਪਰਮਿੰਦਰ ਡੂਮਛੇੜੀ, ਸ਼ੰਕਰ ਦੀ ਗੱਲ ਆ, ਉਦੋਂ ਉੱਥੇ ਕਿਹਾ ਵੀ ਜਿਹੜਾ ਮਰਜ਼ੀ ਪਹਿਲਵਾਨ ਆਓ ਇਹਨਾਂ 'ਚੋਂ ਜਿੱਦਾਂ, ਤਾਂ ਉਦੋਂ ਘੁਲੇ ਆ।
ਜੀ very very good, very good.
ਉਦੋਂ ਜਿਹੜੀਆਂ ਘੋਲ ਭੋਲਾ ਕਿਸੇ ਕਾਰਨ ਚਲ ਗਿਆ ਉੱਥੋਂ ਵਿੱਚੋਂ, ਤਾਂ ਮੈਂ ਉਦੋਂ ਪਰਮਿੰਦਰ ਡੂਮਛੜੀ ਉੱਥੇ ਢਾਇਆ, ਤਾਂ ਉਹ ਵੀ ਘੋਲ ਮੰਨੇ ਨਹੀਂ ਸੀ।
ਜੀ ਜੀ
ਉਹ ਕਹਿੰਦੇ ਅੱਧੀ ਘੋਲ ਕੱਲ੍ਹ ਨੂੰ ਹੋਊਗੀ।
ਹਾਂਜੀ
ਉਹ 'ਚ ਫਿਰ ਮੈਂ ਕਿਹਾ ਚਾਹੇ ਪੰਜ ਮਿੰਟ ਪੁਆਇੰਟਾਂ 'ਤੇ ਆ ਜਾਓ, ਅੱਜ ਕਰਾ ਲਓ, ਚਾਹੇ ਇੱਕ ਪੁਆਇੰਟ 'ਤੇ, ਜਿੱਦਾਂ ਇਹ ਮੰਨਦਾ ਉੱਦਾਂ ਘੁਲਦੇ ਆ।
ਜੀ, ਵੈਰੀ ਗੁੱਡ
ਤਾਂ ਉਹ ਪਰ ਘੋਲ 'ਚ ਡਿਸਾਈਡ ਉਹਨਾਂ ਨੇ ਕੀਤਾ ਨਹੀਂ ਕਿਸੇ ਤਰ੍ਹਾਂ ਵੀ। ਉਹ ਕਹਿੰਦੇ ਨਹੀਂ, ਘੋਲ ਤਾਂ ਕੱਲ੍ਹ ਨੂੰ ਹੋਣੀ ਆ। ਕੱਲ੍ਹ ਨੂੰ ਦੂਏ ਦਿਨ ਮੈਂ ਨਹੀਂ ਸੀ ਮੰਨਿਆ ਵੀ ਮੈਂ ਕਿਹਾ ਮੈਂ ਆਉਣਾ ਨਹੀਂ, ਵੀ ਅੱਜ ਇਹ ਨਿਬੇੜਾ ਕਰੋ, ਕਿ ਉਹ ਮੀਂਹ ਆਉਣ ਲੱਗ ਪਿਆ, ਹਨੇਰਾ ਥੋੜ੍ਹਾ ਜਿਹਾ ਹੋਇਆ, ਤਾਂ ਮੈਂ ਸੁਣੀ ਵੀ ਨਹੀਂ ਸੀ ਕੋਈ ਘੋਲ ਵੀ ਦੂਏ ਦਿਨ ਹੁੰਦੀ ਆ।
ਵੈਰੀ ਗੁੱਡ
ਤਾਂ ਜੇ ਹੁੰਦੀ ਹੁੰਦੀ ਮੈਂ ਜ਼ਰੂਰ ਘੁਲਦਾ। ਤਾਂ ਦੂਏ ਦਿਨ ਗੁਰਜੋਦਾ ਉਹਨੂੰ ਦੇ ਦਿੱਤੀ ਸੀ। ਪਰ ਉਸ ਤੋਂ ਬਾਅਦ ਫਿਰ ਸਰੀਂ ਛਿੰਝ ਪੈਂਦੀ ਆ ਹਫ਼ਤੇ ਕੁ ਬਾਅਦ।
ਜੀ।
ਉਹ ਸਾਡੇ ਦਿਆਲਪੁਰ ਘੋਲ ਆਉਣੀ ਸੀ, ਜਗਦੀਸ਼ ਭੋਲਾ ਉੱਥੇ ਆਇਆ ਸੀ ਫਾਈਨਲ 'ਚ ਸਾਡੀ। ਉਹ ਉਹ ਤੋਂ ਇੱਕ ਦਿਨ ਦਿਆਲਪੁਰ ਤੋਂ ਛਿੰਝ ਹੁੰਦੀ ਆ ਇਹ ਸਰੀਂ ਜਿਹੜੀ ਸ਼ੰਕਰ ਤੋਂ ਬਾਅਦ।
ਸ਼ੰਕਰ, ਹਾਂਜੀ।
ਉੱਥੇ ਫਿਰ ਭੋਲਾ ਉੱਥੋਂ ਆਉਂਦਾ ਆਉਂਦਾ ਇਹ ਪਤਾ ਨਹੀਂ ਕੋਈ ਕਾਰਨ ਤਾਰਨ, ਮੈਂ ਕਿਹਾ ਕੱਲ੍ਹ ਨੂੰ ਤਾਂ ਇਹਨਾਂ ਹੋਣੀ ਹੋਣੀ ਘੋਲ। ਮੈਂ ਮੁੰਡੇ ਆਪਣੇ ਨੂੰ ਕਿਹਾ ਵੀ ਅੱਜ ਵੀ ਇਹਦੇ ਮਗਰ ਲਾ ਵੀ ਅੱਜ ਵੀ ਇਹਨੇ ਘੁਲਣਾ।
ਹੂੰ
ਜੋ ਕਹਿੰਦੇ ਪਾਣੀ ਹੁੰਦੇ ਆ ਸਰੀਰ 'ਚ, ਬੰਦਾ ਉਦੋਂ ਦਵੀੜ ਲਾਉਂਦਾ ਜਿੱਦਾਂ ਉਹ ਪਤਾ ਨਹੀਂ ਉਹ ਉਹ ਰਾਹ 'ਚ ਉੱਥੇ ਨਾ ਉਦੋਂ ਪਰਮਿੰਦਰ ਪਹੁੰਚਿਆ ਨਾ ਇਹ।
ਬਿਲਕੁਲ
ਤਾਂ ਉਦੋਂ ਉੱਥੇ ਇੱਕ ਕੋਈ ਭੂਰਾ ਪਹਿਲਵਾਨ ਸੀ, ਉਹ ਮੈਂ ਦੋ ਕੁ ਮਿੰਟਾਂ 'ਚ ਢਾਹ ਕੇ ਉੱਥੇ ਝੰਡੀ ਲਈ ਸੀ। ਤਾਂ ਇੱਦਾਂ ਹੀ ਬਾਹਰ ਕੈਨੇਡਾ 'ਚ ਵੀ ਜਦੋਂ ਉੱਥੇ ਵੀ ਆਵਾਜ਼ ਦਿੱਤੀ ਸੀ ਇੱਦਾਂ, ਉਦੋਂ ਵੀ ਜਗਦੀਸ਼ ਭੋਲਾ ਮੈਂ ਦਿਆਲਪੁਰ ਘੁਲ ਕੇ ਗਿਆ ਸੀ। ਸਾਡੀ ਇੱਕ ਪੁਆਇੰਟ 'ਤੇ ਜਿੱਦਾਂ ਕਾਸ਼ਨ ਪੁਆਇੰਟ 'ਤੇ ਮੈਂ ਹਾਰਿਆ ਸੀ, ਇਹਦਾ ਪੁਆਇੰਟ ਸਹੀ ਸੀ, ਮੇਰਾ ਹੀ ਸੀ ਜਗਦੀਸ਼ ਭੋਲੇ 'ਤੇ।
ਜੀ ਜੀ
ਉਹਦੇ ਹਿੰਦ ਕੇਸਰੀ ਦਾ ਇਹ ਟੂਰਨਾਮੈਂਟ ਹੋਇਆ ਸੀ। ਤਾਂ ਉਹ ਫਿਰ ਮੈਂ ਕਿਹਾ ਜੇ ਮੈਂ ਹੁਣ ਨਾ ਦਿੱਤੀ ਆਵਾਜ਼, ਇਹਨੇ ਕਹਿਣਾ ਡਰਦਾ ਦੂਆ ਕਰਦਾ। ਫਿਰ ਉੱਥੇ ਵੀ ਇਹ ਕਿਸੇ ਕਾਰਨ ਮੇਰੇ ਨਾਲ ਘੁਲਿਆ ਨਹੀਂ ਵੀ ਉੱਥੇ ਦੇ ਰੈਸਲਰ ਵੀ ਜਿਹੜੇ ਆ ਨਾ, ਤਾਂ ਜਿਹੜਾ ਮਨ 'ਚ ਹੁੰਦਾ ਜਿਹੜੀ ਆਵਾਜ਼ ਦੇ ਘੁਲਣਾ, ਮੇਰੀ ਜੀਦਾਰੀ ਸੀ, ਮੈਂ ਚਾਹੁੰਦਾ ਸੀ ਮੇਰੀ ਘੋਲ ਤਕੜੇ ਨਾ ਹੋਵੇ ਵੀ ਵੀ ਮੈਂ ਦੇਖਾਂ ਮੈਂ ਕਿੰਨਾ ਅੱਗੇ ਨਾ ਤਕੜਾ ਹੋਇਆ ਕਿ ਨਹੀਂ ਹੋਇਆ ਨਾ।
ਤਗੜੇ, ਵੈਰੀ ਗੁੱਡ ਵੈਰੀ ਗੁੱਡ। ਬਹੁਤ ਵਧੀਆ ਸੋਚ ਆ, ਆਪਣੇ ਆਪ ਨੂੰ ਜੱਜ ਕਰਨਾ, ਆਪਣੇ ਆਪ ਨੂੰ ਦੇਖਣਾ ਵੀ ਮੈਂ ਕਿੱਥੇ ਤੱਕ ਪਹੁੰਚਿਆ, ਕਿਸ ਮੁਕਾਮ ਤੇ ਫਿਜ਼ੀਕਲੀ ਹੈਗਾ। ਬਹੁਤ ਵਧੀਆ ਭਲਵਾਨ ਦੀ ਇਹ ਗੱਲ ਹੁੰਦੀ ਹੈ, ਵਧੀਆ ਸੋਚ ਹੁੰਦੀ ਹੈ। ਸੋ ਭਲਵਾਨ ਜੀ, ਇਹ ਤਾਂ ਹੋ ਗਿਆ ਤੁਹਾਡੇ ਬਾਰੇ। ਆਪਾਂ ਹੁਣ ਗੱਲ ਕਰੀਏ ਮੌਜੂਦਾ ਭਲਵਾਨਾਂ ਦੀ। ਆਪਾਂ ਇਸ ਗੁਫ਼ਤਗੂ ਤੋਂ ਪਹਿਲਾਂ ਗੱਲਬਾਤ ਕਰਦੇ ਸੀਗੇ, ਬਹੁਤ ਸਾਰੀਆਂ ਭਲਵਾਨੀ ਦੀਆਂ ਬਰੀਕੀਆਂ ਹੈ, ਬਹੁਤ ਟੈਕਨੀਕਲ ਪੁਆਇੰਟ ਹੈ, ਜਿਵੇਂ ਕੁਛ ਤਾਂ ਤੁਸੀਂ ਨਸ਼ਰ ਕਰ ਹੀ ਦਿੱਤੇ ਆਪਣੀ ਗੱਲਬਾਤ ਦੇ ਨਾਲ। ਬਹੁਤ ਸਾਰੇ ਕੋਚਿਸ ਸਾਹਿਬਾਨ ਹੁੰਦੇ ਆ, ਬਹੁਤ ਸਾਰੇ ਉਸਤਾਦ ਸਾਹਿਬਾਨ ਹੁੰਦੇ ਆ ਵੀ ਜੇ ਉਹਨਾਂ ਦੀ ਮਾਨਸਿਕ ਤੌਰ ਤੇ ਹੋਵੇ ਕਿ ਅਸੀਂ ਇਹ ਭਲਵਾਨ ਨੂੰ ਜਿਤਾਉਣਾ, ਤੇ ਕਿਤੇ ਨਾ ਕਿਤੇ ਪਲੈਨਿੰਗ ਹੋ ਜਾਂਦੀ ਹੈ, ਕਿਤੇ ਨਾ ਕਿਤੇ ਇਹੋ ਜਿਹੀਆਂ ਕੋਈ ਘਟਨਾਵਾਂ ਜਿਹੜੀਆਂ ਮੌਜੂਦਾ ਕੁਸ਼ਤੀ ਦੀਆਂ, ਪਿਛਲੇ ਸਮੇਂ ਦੇ ਕੁਛ ਇੱਦਾਂ ਦੀਆਂ।
ਬਹੁਤ ਹੁੰਦੀਆਂ ਤਾਂ ਮਨ ਨੂੰ ਵੀ ਲੱਗਦੀਆਂ ਸੀ ਸ਼ੁਰੂ ਤੋਂ ਕਹਿਣਾ, ਇਹ ਇਤਰਾਜ਼ਗੀਆਂ ਵੀ ਰਹੀਆਂ ਸਾਡੀਆਂ ਵੀ, ਕੋਚਾਂ ਦੀਆਂ ਵੀ ਰਹੀਆਂ।
ਜੀ
ਚਾਹੁੰਦੇ ਨਹੀਂ ਵੀ ਕਿਉਂਕਿ ਬੱਚਾ ਇੰਨੀ ਮਿਹਨਤ ਕਰਦਾ, ਆਪਾਂ ਕਿਸੇ ਨਾਲ ਜੈਲਸੀ ਕਰੀਏ ਕਹਿਣਾ। ਜਿੱਦਾਂ ਸ਼ੁਰੂ 'ਚ ਭਲਵਾਨੀ, ਹੁਣ ਵੀ ਉੱਥੇ ਵੀ ਅਖਾੜਾ ਮੇਰਾ ਰੁਸਤਮ ਜਿਹੜਾ, ਉਹਦੇ 'ਚ ਵੀ ਬੱਚਿਆਂ ਨੂੰ ਇਹੀ ਦੱਸੀਦਾ ਵੀ ਪਹਿਲਵਾਨ ਵੀ ਸਾਰੇ ਆਉਣ ਤਾਂ ਜਿੱਤੀਏ ਵੀ ਅਸੀਂ, ਸਾਡੀ ਮਿਹਨਤ ਦਾ ਸਾਨੂੰ ਫਲ ਮਿਲੇ।
ਜੀ ਵੈਰੀ ਗੁੱਡ ਵੈਰੀ
ਉਹਦੇ ਵਿੱਚ ਵੀ ਜੇ ਚੀਟਿੰਗ ਨਾਲ ਜੇ ਆਪਾਂ ਨੂੰ ਕੋਈ ਮਾੜੀ ਮੋਟੀ ਲਾਗਬਾਜ਼ੀ ਨਾਲ ਜੇ ਆਪਾਂ ਪਲੇਅਰ ਨੂੰ ਹਰਾਈਏ, ਉਹ ਵੀ ਕਿਤੇ ਨਾ ਕਿਤੇ ਜੈਲਸੀ ਵਾਂਗਰ ਮਨ 'ਚ ਰਹਿ ਜਾਂਦੀ ਆ, ਬੱਚੇ ਦੀ ਵੀ ਰਿਸਪੈਕਟ ਉਨੀ ਘਟਦੀ ਆ। ਚਾਹੇ ਉਹ 'ਚ ਆਪਣਾ ਪੇਰੈਂਟਸ ਹੀ ਲੈ ਲਓ ਭਾਵੇਂ, ਜਿੰਨਾ ਕੁ ਟਾਈਮ ਆਪਾਂ ਬੱਚੇ ਵੱਲ ਦੀ ਗੱਲ ਕਰਦੇ ਉਹ ਵਧੀਆ ਲੱਗਦਾ, ਪਰ ਇਹ ਤਾਂ ਪਲੇਅਰ ਆ, ਉਹ ਆਪਣੀ ਦਿਨ ਰਾਤ ਇੱਕ ਕਰਦਾ, ਸਵੇਰੇ ਜਿਸ ਟਾਈਮ ਕਹਿੰਦੇ ਰਜਾਈ ਚੋਂ ਨਿਕਲਣ ਨੂੰ ਨਹੀਂ ਟਾਈਮ ਜੀ ਕਰਦਾ, ਉਦੋਂ ਉਹ ਪੂਰੀ ਅਖਾੜੇ 'ਚ ਹੁੰਦੇ ਆ।
ਉਹ ਅਖਾੜੇ 'ਚ ਹੁੰਦੇ
ਸਮਝ ਲਓ ਪੰਜ ਤੋਂ ਅੱਠ ਵਜੇ ਤੇ ਤਿੰਨ ਚਾਰ ਘੰਟੇ ਉਦੋਂ ਲਾਉਣੇ, ਫਿਰ ਸ਼ਾਮ ਨੂੰ ਲਾਉਣੇ ਆ। ਇੰਨੀ ਮਿਹਨਤ ਤੋਂ ਬਾਅਦ ਵੀ ਚੀਟਿੰਗ ਨਾ ਜਾਂ ਉਹਨੂੰ ਲਾਗਬਾਜੀ ਨਾਲ ਕਿਸੇ ਨਾਲ ਹਰਾਇਆ ਜਾਵੇ ਤਾਂ ਜਿਹਦਾ ਸਮਝ ਲਓ ਪੂਰੀ ਟੀਮ ਵੱਲੋਂ ਉਹ ਮਾੜੀਆਂ ਗੱਲਾਂ ਚਾਹੀਦੀਆਂ ਨਹੀਂ।
ਫਿਰ ਨਹੀਂ
ਜੇ ਨਾ ਹੁੰਦੀਆਂ ਇੱਥੇ ਵੀ ਤਾਂ ਹੁਣ ਬਾਬਿਆਂ ਦੇ ਆਪਾਂ ਮੇਲਾ ਕਰਾਈਦਾ, ਸਾਡੀ ਬਹੁਤ ਸਮੁੱਚੀ ਟੀਮ ਆ, ਹੁਣ ਪੀ ਆਰ ਸੋਂਧੀ ਹੋਣਾ ਨਾ ਜਿੰਨੀ ਵੀ ਆ, ਕੋਸ਼ਿਸ਼ ਕਰੀਦੀ ਆ ਮੀਟਿੰਗ 'ਚ ਵੀ ਉਹਨਾਂ ਨੂੰ ਵੀ ਕਿਹਾ ਵੀ ਕਿਸੇ ਬੱਚੇ ਨੂੰ ਇੱਦਾਂ ਦੀ ਇਤਰਾਜ਼ਗੀ ਨਾ ਆਪਣੇ 'ਤੇ ਰਹੇ, ਜਿਹੜਾ ਆਪਾਂ ਨੂੰ ਕੱਲ੍ਹ ਨੂੰ ਕਿਤੇ ਜਿੱਦਾਂ ਅੱਜ ਅਸੀਂ ਗੱਲਾਂ ਕਰਦੇ ਹਾਂ, ਕੱਲ੍ਹ ਨੂੰ ਉਹ ਬੱਚੇ ਵੀ ਸਾਡੇ ਬਾਰੇ ਇੱਦਾਂ ਦੀਆਂ ਗੱਲਾਂ ਕਰਨ।
ਸਾਡੇ ਭਲਵਾਨ ਜੀ, ਇਹ ਗੱਲ ਤੁਹਾਡੀ ਬੜੀ ਟੈਕਨੀਕਲ, ਮੈਂ ਵੀ ਇਹ ਨਾਲ ਕਿਤੇ ਨਾ ਕਿਤੇ ਸਹਿਮਤ ਹਾਂ। ਜਦੋਂ ਭਲਵਾਨ ਨੂੰ ਤੁਸੀਂ ਮਿਹਨਤ ਕਰਾਉਂਦੇ ਹੋ, ਅਖਾੜੇ 'ਚ ਮਿਹਨਤ ਕਰਾਉਂਦੇ ਹੋ, ਹਰ ਪੇਰੈਂਟ ਚਾਹੁੰਦਾ ਵੀ ਸਾਡਾ ਬੱਚਾ, ਪਰ ਕਈ ਵਾਰ ਅੰਤਰ ਆਤਮਾ ਤੋਂ ਜਿਹੜਾ ਬੱਚਾ ਜਦੋਂ ਜਿੱਤਦਾ ਜਾਂ ਹਾਰਦਾ ਕਿਸੇ ਕਾਰਨ ਟੈਕਨੀਕਲ ਪੁਆਇੰਟ ਤੇ, ਬੇਸ਼ੱਕ ਆਪਾਂ ਉਹਨੂੰ ਐਪਰੀਸ਼ੀਏਟ ਕਰਦੇ ਹਾਂ ਆਪਣਾ ਹੋਣ ਕਰਕੇ, ਪਰ ਉਹ ਜਿਹੜਾ ਅਸਲੀ ਭਲਵਾਨ, ਅਸਲੀ ਤਾਂ ਮੈਨੂੰ ਮਤਲਬ ਭਾਵ ਨਹੀਂ, ਮਤਲਬ ਜਿਹੜਾ ਦਿਲੋਂ ਘੁਲਡੇ ਵਾਲਾ, ਉਹਦੇ ਮਨ 'ਚ ਅੰਦਰੋਂ ਅੰਦਰ ਹੀ ਇਹੋ ਜਿਹੀ ਭਾਵਨਾ ਉੱਠਦੀ ਰਹਿੰਦੀ ਵੀ ਮੈਨੂੰ ਯਾਰ ਪੁਆਇੰਟ ਦੇ ਕੇ ਜਾਂ ਇੱਦਾਂ ਦਾ।
ਹਰਾ ਉਹ ਹਾਂਜੀ, ਉਹ 'ਚ ਕਈ ਵੇਲੇ ਸੈਟਿਸਫਾਈ ਹੋਣਾ ਪੈਂਦਾ।
ਤੇ ਭਲਵਾਨ ਜੀ ਜੀ ਜੀ
ਉਹ 'ਚ ਕਈ ਵੇਲੇ ਕਹਿੰਦੇ ਕਈ ਤਾਂ ਹੁੰਦੇ ਉਹ ਐਕਸਕਿਊਜ਼ ਰੱਖ ਲੈਂਦੇ ਆ, ਉਹਨਾਂ ਨੇ ਆਪਣੀ ਹਾਰ ਨੂੰ ਮੰਨਣਾ ਨਹੀਂ, ਜਿਹੜੀ ਹਾਰ ਨੂੰ ਜਰਨਾ ਵੀ ਚਾਹੀਦਾ।
ਜੀ
ਸ਼ਾਇਦ ਵੀ ਹੋਈ ਹੈ ਇੱਦਾਂ, ਕਈ ਵੇਲੇ ਕਹਿਣਾ ਰੱਬ 'ਤੇ ਵੀ ਛੱਡ ਦਿੱਤਾ, ਕਹਿਣਾ ਵੀ ਐਤਕੀ ਹੋਈ ਆ ਵੀ ਅਗਾਂਹ ਅਸੀਂ ਹੋਰ ਮਿਹਨਤ ਲਾ, ਆਪਣੇ ਆਪ ਨੂੰ ਕੰਪੀਟੀਸ਼ਨ ਦੇ ਕੇ ਰੱਖਣਾ ਚਾਹੀਦਾ ਪਲੇਅਰ ਨੂੰ।
ਜੀ
ਜੇ ਆਪਾਂ ਸੈਟਿਸਫਾਈ ਹੋ ਗਏ, ਸਮਝ ਲਓ ਅਸੀਂ ਉੱਥੇ ਕੁ ਟਿਕ ਗਏ। ਜਾਂ ਸਾਡੀ ਸੋਚ ਤਾਂ ਇਹ ਸੀ ਵੀ ਅਸੀਂ ਹਰੇ ਵੀ ਅਸੀਂ ਕਹਿਣਾ ਵੀ ਕੋਈ ਨਾ ਕੋਈ ਘਾਟ ਰਹਿ ਗਈ, ਜਿਹੜੀ ਘਾਟ ਰਹੀ ਅਸੀਂ ਅਗਾਂਹ ਉਹ ਵੀ ਪੂਰੀ ਕਰਕੇ ਆਉਣੀ ਆ। ਕਦੇ ਨਾ ਕਦੇ ਵਾਹਿਗੁਰੂ ਸਾਡੀ ਸੁਣੂਗਾ, ਅਸੀਂ ਆਪਣੇ ਵੱਲੋਂ ਢਿੱਲ ਨਹੀਂ ਛੱਡਣੀ। ਜੇ ਅਸੀਂ ਕਹਿਣਾ ਸੈਟਿਸਫਾਈ ਹੋ ਗਏ, ਐਤਕੀ ਹਾਰ ਗਏ, ਜਾਂ ਐਕਸਕਿਊਜ਼ ਕੋਚਾਂ ਦਾ ਕੱਢੀ ਜਾਈਏ, ਚਾਹੇ ਮੈਂ ਇਹਦੇ ਕਰਕੇ ਹਾਰ ਗਿਆ, ਅਸੀਂ ਸਾਡੇ 'ਚ ਕੋਈ ਘਾਟ ਨਾ ਦੱਸੇ, ਉਦੋਂ ਵੀ ਸ਼ੋ ਸ਼ੋਅ ਕਰਨਾ ਵੀ ਮੇਰੇ 'ਚ ਕੋਈ ਨਾ ਕੋਈ ਗਲਤੀ ਆ, ਮੈਂ ਨੈਕਸਟ ਟਾਈਮ ਉਹ ਵੀ ਨਹੀਂ ਮੈਂ ਹੋਣ ਦੇਣੀ, ਮੈਂ ਪੂਰੀ ਕਰਕੇ ਆਉਣੀ ਆ।
ਜੀ very very good,
ਕਦੇ ਨਾ ਕਦੇ ਰੱਬ ਸਾਨੂੰ ਸਾਰੇ ਜਿਹੜੇ ਕਹਿੰਦੇ ਉਹ ਦੌਰੇ ਇੱਦਾਂ ਦਾ ਬਣ ਜਾ, ਸਾਰੇ ਵੀ ਤੁਹਾਡੀ ਹੈਲਪ ਆਪੇ ਹੋਣ ਲੱਗ ਪੈਣੀ ਆ।
very very good. ਭਲਵਾਨ ਜੀ, ਆਪਾਂ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ ਆ, ਭਲਵਾਨੀ ਦੀ ਵੀ ਗੱਲ ਕੀਤੀ ਆ। ਜਿਵੇਂ ਪੰਜਾਬ ਦੇ ਵਿੱਚ ਇੱਕ ਛੇਵਾਂ ਦਰਿਆ ਜਿਹਨੂੰ ਨਸ਼ਿਆਂ ਦਾ ਇਸ ਵੇਲੇ ਆ ਰਿਹਾ, ਬੇਸ਼ੱਕ ਸਰਕਾਰ ਵੱਲੋਂ ਵੀ, ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰਦੇ, ਸਰਕਾਰ ਵੱਲੋਂ ਵੀ ਬਹੁਤ ਐਫਰਟਸ ਕੀਤੀ ਜਾਂਦੀ ਹੈ, ਵੱਖ-ਵੱਖ ਡਿਪਾਰਟਮੈਂਟ ਨੂੰ ਵੀ ਸਖਤੀ ਨਾਲ ਕਿਹਾ ਵੀ ਜੇ ਕਿਤੇ ਕੋਈ ਨਸ਼ਾ ਵੇਚਦਾ, ਨਸ਼ਾ ਲਿਆਉਂਦਾ, ਉਹਨਾਂ ਦੇ ਖਿਲਾਫ। ਤੁਸੀਂ ਇਹ ਜਿਹੜਾ ਉਪਰਾਲਾ ਕਰ ਰਹੇ ਹੋ ਨਸ਼ਿਆਂ ਤੋਂ ਬਚਾਉਣ ਲਈ ਨੌਜਵਾਨਾਂ ਨੂੰ ਭਲਵਾਨੀ ਨਾਲ, ਕਿੰਨੇ ਕੁ ਭਲਵਾਨ ਤੁਹਾਨੂੰ ਲੱਗਦਾ ਵੀ ਬੱਚੇ ਜਿਹੜੇ ਅੱਜ ਕੱਲ੍ਹ ਇੰਟਰਸਟਡ ਹੈਗੇ ਇਸ ਕੁਸ਼ਤੀ, ਚਾਹੇ ਮਿੱਟੀ ਦੀ ਕੁਸ਼ਤੀ ਚਾਹੇ ਗੱਦੇ ਦੀ ਕੁਸ਼ਤੀ ਵਿੱਚ?
ਜਿੱਦਾਂ ਕੋਈ ਵੀ ਹੈ ਜਿਹੜਾ ਕਹਿੰਦੇ ਸ਼ੁਰੂਆਤ ਜਿਹੜੀ ਆਪਾਂ ਕਹਿੰਦੇ ਬੱਚੇ ਦੇ ਦਿਮਾਗ 'ਚ ਆਪਾਂ ਗੱਲ ਭਰੀ, ਜਿੱਦਾਂ ਹੁਣ ਇਲਾਕੇ ਦੇ ਅਸੀਂ ਜਿੰਨੇ ਵੀ ਸਾਨੂੰ ਸੁਣਦੇ ਆ ਇਸ ਮੀਡੀਆ ਥਾਣੀ, ਅਸੀਂ ਹਮੇਸ਼ਾ ਇਹੀ ਗੱਲ ਕਰਦੇ ਹਾਂ ਵੀ ਬੱਚੇ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ, ਚਾਹੇ ਕੁੜੀ ਆ ਚਾਹੇ ਮੁੰਡਾ ਆ।
ਜੀ
ਜਿੱਦਾਂ ਹੁਣ ਮੇਰੀਆਂ ਤਿੰਨ ਕੁੜੀਆਂ ਉੱਥੇ ਨਾਲ, ਜਦੋਂ ਸਾਨੂੰ ਉਦੋਂ ਮੁੰਡੇ ਦੀ ਤਾਂਘ ਸੀ ਤਾਂ ਉਹ ਉਹ ਸਮਾਂ ਉਹਨਾਂ ਦਾ ਕਹਿਣਾ ਸੀ ਵੀ ਡੈਡੀ ਸਾਨੂੰ ਲਾਓ ਮਿਹਨਤ ਕਰਨ, ਅਸੀਂ ਨਾ ਕਰਕੇ ਦਿਖਾਲਦੀਆਂ। ਉਹ ਇਸ ਟਾਈਮ ਵਧੀਆ ਨਾ ਕਰ ਰਹੀਆਂ।
ਵੈਰੀ ਗੁੱਡ,
ਪਤਾ ਨਹੀਂ ਕਿਹਦੇ ਘਰ ਓਲੰਪੀਅਨ ਬੈਠਾ ਵੀ ਬੱਚਿਆਂ ਨੂੰ ਇਹ ਜਿਹੜੇ ਅਸੀਂ ਦੰਗਲ ਕਰਾਉਂਦੇ ਹਾਂ, ਇਹ ਸਮਝ ਲਓ ਇਹ ਕਿਸੇ ਵਜ੍ਹਾ ਕਰਕੇ ਹੋ ਰਹੇ ਆ, ਇਹਨਾਂ ਨੂੰ ਦੇਖ ਕੇ ਕੋਈ ਨਾ ਕੋਈ ਕਿਹਦੇ ਘਰ ਓਲੰਪੀਅਨ ਬੈਠਾ ਕਿਸੇ ਨੂੰ ਨਹੀਂ ਪਤਾ। ਜ਼ਰੂਰ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਓ, ਨਾਲੇ ਦੱਸੋ ਉਹਨਾਂ ਨੂੰ, ਦਿਖਾ ਲਓ। ਇੱਕ ਨਾ ਇੱਕ ਦਿਨ ਉਹਨਾਂ ਦਾ ਜਿਹੜਾ ਨਿਆਣਾ ਹੈ ਉਹਦੇ ਮਨ 'ਚ ਗੱਲ ਕਰ ਜਵੇ, ਮੈਂ ਵੀ ਤਕੜਾ ਭਲਵਾਨ ਬਣਨਾ, ਮੈਂ ਓਲੰਪਿਕ 'ਤੇ ਪਹੁੰਚਣਾ।
ਕੋਈ ਵੀ ਓਲੰਪੀਅਨ ਪਹਿਲੇ ਓਲੰਪੀਅਨ ਨਹੀਂ ਬਣ ਕੇ ਉਹੀ ਸੱਤ ਅੱਠ ਕੁ ਪਾਉਂਡ ਦੇ ਹੁੰਦੇ ਆ, ਮਿਹਨਤ ਲਾ ਕੇ ਉੱਥੇ ਤੇ ਪਹੁੰਚਦੇ ਆ। ਤਾਂ ਕੋਸ਼ਿਸ਼ ਆਪਣੀ ਜਿੰਨੀ ਕੁ ਆਪਾਂ ਕਰ ਸਕਦੇ, ਤਾਂ ਨਿਆਣੇ ਨੂੰ ਆਪਾਂ ਕਹਿੰਦੇ ਸਕੂਲੇ ਵੀ ਆਪਾਂ ਭੇਜਦੇ ਹਾਂ, ਇਹ ਵੀ ਸਮਝ ਲਓ ਆਪਣੇ ਅਖਾੜੇ ਆ, ਸਕੂਲ ਆ, ਇਹ ਆਪਾਂ ਦਿਖਾਲਣੇ ਤਾਂ ਹੈਗੇ ਆ, ਜਿੱਦਾਂ ਸਕੂਲ ਨੂੰ ਦਿਖਾਲਣਾ ਪੈਂਦਾ ਫਿਰ ਆਪਾਂ ਬੱਚਾ ਭੇਜਦੇ ਆ ਵੀ ਆਹ ਸਕੂਲੇ ਤੈਨੂੰ ਲਾਉਣਾ। ਆਪਾਂ ਉਹਨਾਂ ਨੂੰ ਫਿਰ ਆਪਾਂ ਪਿਕ ਕਰਦੇ ਹਾਂ ਕਿਹੜਾ ਸਕੂਲ ਵਧੀਆ, ਉਹ ਇੱਥੋਂ ਅਖਾੜੇ ਉਹਦਾ ਸ਼ੌਂਕ ਲਾਉਣ ਲਈ ਪਹਿਲਾਂ ਨਾਲ ਲਿਆਓ, ਫਿਰ ਬੱਚੇ ਨੂੰ ਦੱਸੋ ਵੀ ਤੂੰ ਪਹਿਲਵਾਨੀ ਕਰਨੀ ਆ, ਫਿਰ ਅਖਾੜਾ ਕੋਈ ਚੰਗਾ ਜਿੱਦਾਂ ਆਪਾਂ ਸਿਲੈਕਟ ਕਰਦੇ ਹਾਂ ਸਕੂਲ, ਇੱਦਾਂ ਸਿਲੈਕਟ ਕਰੋ ਵੀ ਸਾਡਾ ਬੱਚਾ ਕਿੱਥੇ ਠੀਕ ਰਹੂਗਾ। ਬਾਕੀ ਫਿਊਚਰ ਆ, ਜਿੰਨੀ ਮਿਹਨਤ ਲਾ ਲਓ, ਇਹ ਸਿੰਗਲ ਗੇਮਾਂ ਆ, ਉਨਾ ਤੁਹਾਨੂੰ ਰਿਜ਼ਲਟ ਮਿਲਦਾ ਮਿਲਦਾ। ਚੰਗੀ ਚੰਗੀ ਸਿਹਤ ਆ, ਚੰਗੀ ਸੁਸਾਇਟੀ 'ਚ ਬਹਿੰਦੇ ਹਾਂ, ਚੰਗਾ ਖਾਂਦੇ ਪੀਂਦੇ ਹਾਂ, ਡਰੱਗ ਤੋਂ ਆਪੇ ਦੂਰ ਰਹਿਣਾ, ਤੁਹਾਡੀ ਪਰਸਨੈਲਿਟੀ ਲੁੱਕ ਜਿਹੜੀ ਆ ਤੁਹਾਡੀ, ਇਹਨਾਂ ਤੋਂ ਤੁਸੀਂ ਚੰਗੀਆਂ ਗੱਲਾਂ ਸੁਣੋਗੇ, ਚੰਗਾ ਤੁਸੀਂ ਖਾਣਾ, ਚੰਗਾ ਪਹਿਨਣਾ, ਤਾਂ ਚੰਗੇ ਕੋਚਾਂ ਦੀ ਸੰਗਤ ਕਰਨੀ ਆ, ਵਧੀਆ ਹੀ ਆ। ਜਿੱਦਾਂ ਆਪਾਂ ਇਹਨਾਂ ਨਸ਼ਿਆਂ ਤੋਂ ਆਪੇ ਦੂਰ ਰਹਿ ਸਕਦੇ ਹਾਂ।
ਬਿਲਕੁਲ ਬਿਲਕੁਲ ਭਲਵਾਨ ਜੀ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਬੜੇ ਵਧੀਆ ਤਰੀਕੇ ਨਾਲ ਦੱਸਦੇ ਹੋ ਲੋਕਾਂ ਨੂੰ, ਲੋਕਾਂ ਨੂੰ ਨੌ- ਨੌਜਵਾਨਾਂ ਨੂੰ ਵੀ ਜਾਗਰੂਕ ਕੀਤਾ। ਐ ਭਲਵਾਨ ਜੀ, ਅਸੀਂ ਮੇਲੇ ਦੀ ਗੱਲ ਕਰੀਏ, ਜਿਸ ਸਥਾਨ ਤੇ ਅਸੀਂ ਖੜ੍ਹੇ ਹਾਂ, ਦਰਬਾਰ ਬਾਬਾ ਜੀ ਦੋ ਗੁੱਤਾਂ ਵਾਲੇ ਭੁੱਲੇਵਾਲ ਗੁੱਜਰਾਂ, ਇੱਥੇ ਤੁਸੀਂ ਕਿੰਨੇ ਸਾਲ ਹੋ ਗਏ ਇੱਥੇ ਕੁਸ਼ਤੀਆਂ ਕਰਾਉਣ? ਹੁਣ ਜਿਹੜੀਆਂ ਕੁਸ਼ਤੀਆਂ ਹੋਣੀਆਂ ਕਦੋਂ ਹੋਣੀਆਂ ਔਰ ਕਿੰਨੇ ਕੁ ਪਹਿਲਵਾਨ ਇੱਥੇ ਆ ਰਹੇ ਆ?
ਪਹਿਲਵਾਨ ਸਮਝ ਲਓ ਆਪਣੇ ਤਿੰਨ ਸਾਢੇ ਕੁ ਤਿੰਨ ਸੌ 'ਤੇ ਪਹੁੰਚ ਜਾਂਦੀ ਪੂਰੀ ਗਿਣਤੀ ਜਿੱਦਾਂ, ਤਾਂ ਟੋਟਲ ਜਿੱਦਾਂ ਆਪਣੇ ਟਾਈਟਲ ਜਿਹੜੇ ਆ ਇਹ ਸੱਤ ਟਾਈਟਲ ਹੋ ਜਾਂਦੇ ਇੱਥੇ।
ਜੀ ਜੀ।
ਤਾਂ ਉਹਦੇ 'ਚ ਬਾਲ ਕੇਸਰੀ ਆਪਾਂ ਜ਼ਰੂਰ ਰੱਖਿਓ ਆ, ਜਿਹੜੇ ਪੰਜਾਬ ਦੇ ਪਹਿਲਵਾਨ ਆ ਲੜਕੇ ਅਤੇ ਲੜਕੀਆਂ ਬਾਲ ਕੇਸਰੀ 'ਚ ਜਿਹੜੇ ਜਿੰਨਾ ਟਾਈਮ ਉਹ ਇੱਥੇ ਘੁਲ ਸਕਦੇ ਆ, ਜਿੰਨਾ ਭਾਰ ਵੀ ਇੱਕ ਕੁਆਂਟਲ ਦਸ ਗਿਆਰਾਂ ਕਿੱਲੋ ਤੋਂ ਭਾਰ ਜਿਹੜਾ ਹੈਗਾ, ਜਿੱਦਾਂ ਕੁੜੀਆਂ ਦਾ ਰੱਖਿਆ ਗਿਆ, ਕਿਉਂਕਿ ਕੋਈ ਨਾ ਕੋਈ ਇਲਾਕੇ 'ਚ ਦੇਖ ਕੇ ਅਸੀਂ ਚਾਹੁੰਦੇ ਹਾਂ ਬੱਚਾ ਪਹਿਲਵਾਨੀ ਕਰਨ ਲੱਗੇ। ਤਾਂ ਜਿਹੜੇ ਪਹਿਲਵਾਨੀ ਜਿੱਦਾਂ ਹੁਣ ਤੁਹਾਨੂੰ ਦੱਸਿਆ ਵੀ ਇੰਨਾ ਕੁ ਪਹਿਲਵਾਨ ਇੱਥੇ ਪਹੁੰਚ ਹੀ ਜਾਂਦੇ ਆ ਜੀ ਸਾਡੇ।
ਮਤਲਬ ਤੁਹਾਡਾ ਮੇਨ ਮੋਟਿਵ ਇਹੀ ਹੈ ਵੀ ਇਸ ਇਲਾਕੇ ਦੇ ਵਿੱਚ ਕੁਸ਼ਤੀਆਂ ਕਰਾਉਣ ਦਾ, ਕਿਉਂਕਿ ਪਹਿਲਾਂ ਕੁਸ਼ਤੀ ਦੰਗਲ ਮੰਨਣਹਾਨੇ ਦੇ ਵਿੱਚ ਹੁੰਦਾ ਸੀ, ਉੱਥੋਂ ਵੀ ਵੱਡੇ ਵੱਡੇ ਹਿੰਦੁਸਤਾਨ ਲੈਵਲ ਵੀ ਬਾਹਰ ਵੀ ਆਉਂਦੇ ਸੀ, ਪਾਕਿਸਤਾਨ ਤੋਂ ਵੀ, ਕੈਨੇਡਾ ਮਾਰ।
ਹਾਂਜੀ ਹਾਂਜੀ।
ਇਸ ਤਰ੍ਹਾਂ ਤੁਸੀਂ ਵੀ ਆਪਣੇ ਨਾਲ ਜਿਹੜੇ ਪਹਿਲ ਕਿੰਨੇ ਪਹਿਲਵਾਨ ਤੁਸੀਂ ਕੈਨੇਡਾ ਤੋਂ ਅੱਜ ਨਾਲ ਨਾਲ ਲੈ ਕੇ ਆਏ ਆ?
ਕੈਨੇਡਾ ਤੋਂ ਮੈਂ ਤਿੰਨ ਪਹਿਲਵਾਨ ਲੈ ਕੇ ਆਇਆ, ਆਪਣੇ ਰੁਸਤਮ ਰੈਸਲਿੰਗ ਕਲੱਬ ਹੈ ਉੱਥੇ ਮੇਰੀ, ਮੈਂ ਹੀ ਉਹ ਹੱਥਾਂ 'ਚ ਪਾਲੇ ਆ, ਸਮਝ ਲਓ ਪੰਜ ਛੇ ਛੇ ਇੱਕ ਸਾਲ ਦੇ ਸੀ ਜਦ ਮੇਰੇ ਤੋਂ ਆਉਂਦੇ ਆ, ਹੁਣ ਇੱਕ ਕੁਆਂਟਲ ਵੀਹ ਵੀਹ ਕਿੱਲੋ ਦੇ ਹੋਏ ਆ, ਕੋਈ ਦੋ ਕੁ ਸੌ ਕਿੱਲੋ ਦੇ ਆ, ਇੱਕ ਕੁਆਂਟਲ ਇੱਕ ਵੀਹ ਕਿੱਲੋ ਦਾ।
ਜੀ ਜੀ ਜੀ
ਤਾਂ ਉਹਨਾਂ ਜ਼ਰੂਰ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰੀਦੇ ਵੀ ਜਾ ਕੇ ਘੁਲ ਕੇ ਦੇਖੋ ਵੀ ਇੰਡੀਆ ਦੇ ਭਲਵਾਨ ਵੀ ਕਿੱਦਾਂ। ਸਾਡੇ ਉੱਥੇ ਇਹ ਕਈ ਘ- ਘਾਟਾਂ ਰਹੀਆਂ ਜਿੱਦਾਂ ਜ਼ਰੂਰ ਜਿਹੜੇ ਸਾਨੂੰ ਸੁਣਦੇ ਆ, ਜਿੱਦਾਂ ਕੈਨੇਡਾ 'ਚ ਸਾਨੂੰ ਕੋਈ ਜੋਬ ਨਹੀਂ ਨਾ ਪਹਿਲਵਾਨਾਂ ਲਈ, ਨਾ ਇੱਦਾਂ ਮੱਡ ਰੈਸਲਿੰਗ ਵਾਂਗਰ ਕੋਈ ਇਹਨਾਂ ਨੂੰ ਪੋਕਟ ਮਨੀ ਲਈ ਕੋਈ ਪੈਸਾ ਮਿਲਦਾ, ਤਾਂ ਕੋਲੋਂ ਹੀ ਸਾਰਾ ਕੁਛ ਕਰਦੇ ਆ ਪੇਰੈਂਟਸ।
ਜੀ ਬਿਲਕੁਲ ਬਿਲਕੁਲ।
ਤਾਂ ਜਿਹੜੀਆਂ ਚੀਜ਼ਾਂ ਜੇ ਆਪਾਂ ਨਸ਼ੇ ਦੀ ਵੀ ਗੱਲ ਕਰੀਏ, ਨਸ਼ਾ ਉੱਥੇ ਵੀ ਬਹੁਤ ਹੈ।
ਜੀ।
ਨਸ਼ਾ ਜੇ ਆਪਾਂ ਕਹਿੰਦੇ ਐਸੇ ਕੰਟਰੀ 'ਚ ਜਿੱਥੇ ਆਪਾਂ ਨੂੰ ਆ ਵੀ ਆਪਾਂ ਦਿਖਾਲ ਕੀ ਰਹੇ ਹਾਂ ਕੀ ਨਹੀਂ ਹੈਗਾ। ਜਿੱਦਾਂ ਹੁਣ ਮੀਡੀਆ ਵਾਲੇ ਆ, ਤੁਸੀਂ ਜਿਹੜਾ ਇਹ ਨਸ਼ੇ ਨੂੰ ਤੁਸੀਂ ਦੂਰ ਕਰਨਾ। ਮੀਡੀਆ ਵਾਲੇ ਜੇ ਉਹ ਨਸ਼ੇ ਦੀ ਆਪਾਂ ਗੱਲ ਕਰੀਏ, ਨਸ਼ੇ ਨੂੰ ਦਿਖਾਲੀ ਜਾਈਏ, ਜਿੱਦਾਂ ਸਾਡੇ ਸਰੀ 'ਚ ਤੁਸੀਂ ਵੀ ਉੱਥੇ ਕਰਦੇ ਆ ਰਿਪੋਰਟਾਂ ਵੀ ਦਿੰਦੇ ਆ, ਤੁਸੀਂ ਰੇਡੀਓ ਵਾਲਿਆਂ ਨੇ ਵੀ ਕੰਮ ਕਰਦੇ ਆ, ਉਹ ਦੱਸਦੇ ਵੀ ਇਹਦੇ ਗੋਲੀ ਵੱਜ ਗਈ, ਇਹਦੇ ਵੱਜ ਗਈ, ਉਹ ਗੋਲੀਆਂ ਨੂੰ ਚੱਕੀ ਜਾਂਦੇ।
ਜੀ ਜੀ
ਉੱਥੇ ਵੀ ਪਲੇਅਰ ਬਹੁਤ ਆ। ਜੇ ਅਸੀਂ ਪਲੇਅਰਾਂ ਨੂੰ ਲੋਕਾਂ ਦੇ ਰੂਬਰੂ ਕਰੀਏ, ਲੋਕਾਂ ਦੇ ਘਰ ਹਰੇਕ ਦੇ ਪਲੇਅਰ ਵੀ ਜੰਮ ਸਕਦਾ।
ਜੇ ਆਪਾਂ ਜਿੱਦਾਂ ਮੀਡੀਆ ਨੇ ਆਪਾਂ ਜਿੱਦਾਂ ਕਹਿੰਦੇ ਨੀ ਜਿਹਨੂੰ ਸ਼ੋਅ ਕਰਦੇ, ਜਿੱਦਾਂ ਹੁਣ ਕੰਨਾਂ ਦੀ ਆ ਸਾਡੇ ਆ ਕੰਨ ਹੁਣ ਲੋਕਾਂ ਨੂੰ ਦਿਸਣੇ ਸ਼ੁਰੂ ਹੋਏ ਆ ਯੂ ਐਫ ਸੀ 'ਚ।
ਜੀ ਜੀ।
ਨਹੀਂ ਪਹਿਲਾਂ ਕਹਿੰਦੇ ਜੇ ਇਹ ਗਿੱਦੜ ਕਿਹੜੇ ਜੇ ਕਿੱਦਾਂ ਦੇ ਕੰਨ ਇਹਨਾਂ ਦੇ। ਇਹ ਜਿਹੜੇ ਹੁੰਦੇ ਨਾ ਮੀਡੀਆ ਦਾ, ਮੇਰੇ ਹਿਸਾਬ ਨਾਲ ਮੀਡੀਆ ਦਾ ਕਸੂਰ ਹੈਗਾ ਆ ਵੀ ਆਪਾਂ ਜੇ ਇਹ ਜਿਹੜੀ ਜਿੱਦਾਂ ਦੀ ਚੀਜ਼ ਹੁਣ ਤੁਸੀਂ ਪ੍ਰਮੋਟ ਕਰਦੇ ਆ, ਜਿਹੜੇ ਪਲੇਅਰਾਂ ਨੂੰ ਤੁਸੀਂ ਦਿਖਾਲਣਾ ਲੋਕਾਂ ਦੇ ਰੂਬਰੂ ਇੱਦਾਂ ਦੇ ਇਹ ਚੀਜ਼ਾਂ ਦਿਖਾਲਦੇ ਆ, ਤਾਂ ਲੋਕਾਂ ਕਿਸੇ ਨਾ ਕਿਸੇ ਘਰ ਬੈਠੇ ਇੱਕ ਬੱਚੇ ਨੇ ਵੀ ਕੋਈ ਚੀਜ਼ ਇਹ ਦੇਖ ਲਈ ਚੰਗੀ, ਤੁਸੀਂ ਉਹ ਸਮਝ ਲਓ ਉਹ ਓਲੰਪਿਕ 'ਤੇ ਉਹ ਪਹੁੰਚਿਆ, ਉਹਨੇ ਕਹਿਣਾ ਵੀ ਉਹਨਾਂ ਦੀ ਨਿਊਜ਼ ਦੇਖ ਕੇ ਮੈਂ ਉਹ ਥਾਂ 'ਤੇ ਘੋਲਾਂ ਦੇਖੀਆਂ।
ਹਾਂ ਬਿੱਲਨ ਸਾਹਿਬ, ਬਿਲਕੁਲ ਮੈਂ ਤੁਹਾਡੀ ਗੱਲ ਇੱਥੇ ਦੇਖਦਾ ਵੀ ਮੀਡੀਆ ਦੀ ਅਸੀਂ ਗੱਲ ਕਰੀਏ, ਮੀਡੀਆ ਵੀ ਕਿਤੇ ਨਾ ਕਿਤੇ ਜਿਹੜਾ ਕਮਜ਼ੋਰੀ ਹੈ, ਕਿਉਂਕਿ ਜਿਹੜੇ ਜਿਹੜੇ ਅਦਾਰੇ ਨਾਲ ਕੋਈ ਜੁੜਿਆ ਆ, ਉਹ ਅੱਜ ਕੱਲ੍ਹ ਸਾਰੇ ਅਦਾਰੇ ਕਮਰਸ਼ੀਅਲ ਹੋ ਗਏ ਆ।
ਸਹੀ ਗੱਲ।
ਉਹ ਸਾਰੇ ਪੱਤਰਕਾਰਾਂ ਨੂੰ ਇਸ ਤਰ੍ਹਾਂ ਦੇ ਕਰ ਦਿੰਦੇ ਆ ਕਿ ਹਰ ਦੀਵਾਰ ਤੇ ਜਾਣਾ, ਤੇ ਪੱਤਰਕਾਰ ਜੇ ਲਿਖਣਾ ਵੀ ਚਾਹਵੇ, ਇੰਡੀਪੈਂਡੈਂਟ ਤੌਰ ਤੇ ਆਪਣੀ ਕਲਮ ਚਲਾਉਣੀ ਚਾਹਵੇ, ਤਾਂ ਉਹ ਨਹੀਂ ਚਲਾ ਸਕਦਾ, ਕਿਉਂਕਿ ਉਹਦੀ ਕਮਜ਼ੋਰੀ ਆ, ਉੱਪਰ ਐਡੀਟਰ ਬੈਠਣੇ, ਐਡਿਟ ਕਰਨੀ ਆ, ਫਿਰ ਉੱਪਰ ਆਫਿਸ ਜਾ ਕੇ ਐਡਿਟ ਕਰਨੀ ਆ। ਪਰ ਹਾਂ, ਜਦੋਂ ਇਲੈਕਟ੍ਰੋਨਿਕ ਮੀਡੀਆ ਦੀ ਗੱਲ ਕਰਦੇ ਆ, ਅਸੀਂ ਕੋਸ਼ਿਸ਼ ਕਰਦੇ ਆ ਕਿ ਜਿਹੜੇ ਵਰਗ ਦਾ ਬੰਦਾ ਕਿਸੇ ਵੀ ਸਮਾਜ ਦਾ ਹੋਵੇ, ਚਾਹੇ ਉਹ ਕੁਸ਼ਤੀ ਕਰਦਾ ਹੋਵੇ, ਚਾਹੇ ਡਾਕਟਰ ਹੋਵੇ, ਚਾਹੇ ਪੀ ਸੀ ਐਸ ਹੋਵੇ, ਚਾਹੇ I S ਹੋਵੇ, ਚਾਹੇ ਆਈ ਪੀ ਐਸ ਹੋਵੇ, ਚਾਹੇ I F S ਹੋਵੇ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਉਸ ਵਿਅਕਤੀ ਦੇ ਸੰਘਰਸ਼ ਬਾਰੇ ਡਿਗਰੀ ਤੱਕ ਪਹੁੰਚਣ ਲਈ ਉਹਦੇ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਹੁਣ ਤੁਸੀਂ ਆ ਕੁਸ਼ਤੀ ਦੀ ਗੱਲ ਕੀਤੀ ਹੈ, ਸਾਰੇ ਪੁਆਇੰਟਸ ਨੂੰ ਤੁਸੀਂ ਬੜੇ ਵਧੀਆ ਤਰੀਕੇ ਨਾਲ ਲਿਆ। ਇੱਕ ਸਭ ਤੋਂ ਵੱਡੀ ਗੱਲ ਆ, ਜਿੱਥੇ ਤੁਸੀਂ ਯੂਰਪ ਦੇ ਵਿੱਚ ਰਹਿੰਦੇ ਹੋ, ਉੱਥੇ ਇੱਕ ਬੱਚਿਆਂ ਲਈ ਕੋਈ ਇਹੋ ਜਿਹੀ ਟੈਕਨੀਕਲ ਗੱਲ ਨਹੀਂ, ਕੋਈ ਜੋਬ ਜਾਂ ਕੋਈ ਇਸ ਤਰ੍ਹਾਂ ਫੰਡਸ ਨਹੀਂ ਹੈ, ਜਦ ਕਿ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਉਹਨਾਂ ਬੱਚਿਆਂ ਲਈ ਬਹੁਤ ਸਕੋਪ ਆ, ਬਹੁਤ ਵੱਡਾ ਸਕੋਪ ਆ, ਫਿਰ ਵੀ ਨੌਜਵਾਨ ਇੱਧਰ ਜਾਂਦੇ ਆ। ਪਰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਗੱਲਬਾਤ ਕੀਤੀ। ਹੋਰ ਕੋਈ ਗੱਲ ਬਿਲਨ ਸਾਹਿਬ, ਹਰਜੀਤ ਸਿੰਘ ਬਿਲਨ ਰਾਏਪੁਰ ਡੱਬਾ, ਕੈਨੇਡਾ ਦੇ ਵਿੱਚ ਤੁਹਾਡਾ ਆਪਣਾ ਉੱਥੇ ਰੈਸਲਿੰਗ ਸੈਂਟਰ ਆ, ਬਹੁਤ ਤੁਹਾਡੀਆਂ ਤਿੰਨ ਬੇਟੀਆਂ ਉੱਥੇ ਕੰਮ ਕਰਦੀਆਂ, ਤੁਹਾਡਾ ਬੇਟਾ ਤੁਹਾਡੇ ਨਾਲ ਕਰਦਾ ਹੈ। ਹੋਰ ਕੋਈ ਗੱਲ ਜਿਹੜੀ ਇਸ ਗੁਫ਼ਤਗੂ ਤੋਂ ਰਹਿ ਗਈ, ਅਸੀਂ ਇਹ ਪੁੱਛਣਾ ਭੁੱਲ ਗਏ ਆ ਤੇ ਤੁਸੀਂ ਦੱਸਣੀ ਚਾਹੁੰਦੇ ਹੋ ਕੁਸ਼ਤੀ ਬਾਰੇ ਜਾਂ ਮੇਲੇ ਬਾਰੇ ਜਾਂ ਹੋਰ ਸਮਾਗਮਾਂ ਬਾਰੇ, ਉਹ ਜ਼ਰੂਰ ਜੀ।
ਬਾਕੀ ਆਪਾਂ ਜਿੱਥੋਂ ਕੁ ਆਪਾਂ ਸ਼ੁਰੂ ਕੀਤੀ ਨਸ਼ੇ ਤੇ ਉੱਥੇ ਦੱਸ ਦਿੰਦੇ ਵੀ ਆਪਾਂ ਥੋੜ੍ਹੀ ਜਿਹੀ ਛੱਡੀ ਸੀ ਵੀ ਨਸ਼ਾ ਉਹਨਾਂ ਕੰਟਰੀਆਂ 'ਚ ਵੀ ਹੈਗਾ ਆ, ਜਿੱਦਾਂ ਦਾ ਸਾਰਾ ਕੁਛ ਉੱਥੇ ਹੈਗਾ ਵੀ ਆਪਾਂ ਜੇ ਦੇਖਣਾ ਨਾ ਚਾਹੀਏ ਤਾਂ ਉਹ ਜਿਹੜਾ ਕਹਿੰਦੇ ਨੇ ਜਿਹਨੇ ਦੇਖਣਾ ਨਹੀਂ ਕਮਲ ਵੀ ਜਿਹੜਾ ਕਹਿੰਦੇ ਐਨ ਕਿੱਕਰ ਚੋਂ ਨਿਕਲਦਾ, ਉਹ ਆਪਾਂ ਨੂੰ ਕਮਲ ਵਾਂਗਰ ਆਪੇ ਹੀ ਨਿਕਲਣਾ ਪੈਣਾ।
ਜੀ ਹਾਂਜੀ, ਬਿਲਕੁਲ, ਹਾਂ,
ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਦੇਖਣਾ ਹੈ, ਤੁਸੀਂ ਚੰਗੀਆਂ ਜਗ੍ਹਾ 'ਤੇ ਲੈ ਕੇ ਜਾਓ ਬੱਚੇ ਨੂੰ, ਚੰਗੀਆਂ ਗੱਲਾਂ ਸਿਖਾ ਲਓ। ਜਿਹੜੇ ਮਾਂ ਪਿਓ ਪਹਿਲੇ ਟੀਚਰ ਆ, ਜਿੱਦਾਂ ਸਮਝ ਲਓ ਦੂਜੇ ਸੈਕਿੰਡ ਆਉਂਦਾ ਜਿਹੜਾ ਕੋਚ ਆ, ਉਸਤਾਦ ਆ ਤੁਹਾਡਾ, ਉਨੀ ਰਿਸਪੈਕਟ ਕਰੋ। ਨਾਲੇ ਜਿਹੜਾ ਜਿਹੜਾ ਬੱਚਾ ਮਾਂ ਪਿਓ ਦੀ ਨਹੀਂ ਰਿਸਪੈਕਟ ਕਰ ਸਕਦਾ, ਉਹ ਕਿਸੇ ਦੀ ਨਹੀਂ ਕਰ ਸਕਦਾ।
ਯੈਸ, ਬਿਲਕੁਲ।
ਜਿਹੜੀ ਵੱਡੀ ਗੱਲ ਆ, ਜਿਹੜੀ ਬੱਚਿਆਂ ਨੂੰ ਤੁਸੀਂ ਉੱਥੋਂ ਸਿਖਾਲਣੀ ਆ ਤਾਂ ਆਪਣੇ ਘਰੋਂ ਉਠਾ ਲਓ ਬੱਚਿਆਂ ਨੂੰ, ਉਹਨਾਂ ਨੂੰ ਕਿਸੇ ਗੇਮਾਂ ਨਾਲ ਜੋੜੋ। ਜ਼ਿੰਦਗੀ 'ਚ ਆਏ ਆ ਕੁਛ, ਉਹਨਾਂ ਨੂੰ ਕਹੋ ਵੀ ਕੁਛ ਕਰਕੇ ਜਾਣਾ ਵਧੀਆ, ਚਾਹੇ ਪੜ੍ਹਨ ਆ, ਚਾਹੇ ਕੋਈ ਨਾ ਕੋਈ ਨਾਲ ਗੇਮ ਜ਼ਰੂਰ ਕਰਨੀ ਆ। ਚੰਗੀ ਸੁਸਾਇਟੀ 'ਚ ਬੈਠੂਗਾ, ਚੰਗੀਆਂ ਗੱਲਾਂ ਦੱਸੂਗਾ। ਸਾਡੇ ਤਾਂ ਇਹੀ ਜਿਹੜੇ ਕਰਾਉਣ ਦੇ ਵੀ ਜਿਹੜੇ ਦੰਗਲ ਇਹੀ ਆ ਵੀ ਰੋਲ ਵੀ ਅਸੀਂ ਚਾਹੁੰਦੇ ਹਾਂ ਇਹਨਾਂ ਦੰਗਲਾਂ ਨੂੰ ਦੇਖ ਕੇ ਕੋਈ ਨਾ ਕੋਈ ਜਿਹੜਾ ਕਿਸੇ ਦੇ ਘਰ ਬੱਚਾ ਬੈਠਾ ਉਹ ਗੇਮ ਨੂੰ ਜ਼ਰੂਰ ਲੱਗੇ, ਤਾਂ ਚੰਗੀ ਸੁਸਾਇਟੀ ਨਾਲ ਜੁੜੇ, ਨਸ਼ਿਆਂ ਵਾਲਿਆਂ ਤੋਂ ਦੂਰ ਆਪੇ ਰਹਿਣਾ, ਜਿੱਦਾਂ ਥੱਕ ਹਾਰ ਕੇ ਜਦੋਂ ਸੌਂ ਜਾਣਾ ਜਾਂ ਉਹਨੂੰ ਵਾਕਈ ਨਹੀਂ ਮਿਲਣਾ ਹੋ ਜਾਂਦਾ।
ਮਤਲਬ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਆ, ਤਾਂ ਅਸੀਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਹਮੇਸ਼ਾ ਸਾਨੂੰ ਲੋਕਾਂ ਦੇ ਰੂਬਰੂ ਕਰਦੇ ਹੋ। ਧੰਨ ਧੰਨ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਪਹਿਲਵਾਨ ਰੁਸਤਮ ਹਿੰਦ ਆਪਣੇ ਜਿਹੜੇ ਆ ਹਰਜੀਤ ਸਿੰਘ ਬਿਲਨ ਰਾਏਪੁਰ ਡੱਬਾ, ਜਿਹਦਾ ਪੰਜਾਬ 'ਚ ਉਹਨਾਂ ਦੇ ਤੇ ਕੈਨੇਡਾ ਦੇ ਵਿੱਚ ਪਿਛਲੇ ਪੈਂਤੀ ਸੈਂਤੀ ਸਾਲ ਤੋਂ ਰਹਿੰਦੇ ਆਪਣੇ ਪਰਿਵਾਰ ਦੇ ਨਾਲ, ਉੱਥੇ ਵੀ ਕੁਸ਼ਤੀ ਨੂੰ ਚਮਕਾ ਰਹੇ ਆ ਤੇ ਵੱਖ-ਵੱਖ, ਜਿਵੇਂ ਇਹਨਾਂ ਦੱਸਿਆ ਵੀ ਵੱਖ-ਵੱਖ ਵਰਗਾਂ ਦੇ ਵਿੱਚ ਉਹਨਾਂ ਆਪਣੇ ਜਿਹੜੇ ਪੰਜਾਬੀ 'ਚ ਪੱਠੇ ਸਾਦੇ ਹੁੰਦੇ ਆਪਣੇ ਜਿਹੜੇ ਸ਼ਾਗਿਰਦ ਆ, ਉਹਨਾਂ ਨੂੰ ਵਧੀਆ ਮੁਕਾਮ ਤੇ ਜਿਹੜਾ ਪਹੁੰਚਾਇਆ ਔਰ ਪਹੁੰਚਾ ਵੀ ਰਹੇ ਆ। ਔਰ ਸਭ ਤੋਂ ਵੱਡੀ ਗੱਲ ਦੇਖੋ, ਇੱਕ ਪ੍ਰਵਾਸ ਦੇ ਵਿੱਚ ਰਹਿੰਦੇ ਆ, ਆਪਣੇ ਪੰਜਾਬ ਦੀ ਧਰਤੀ ਮਾਂ ਦੀ, ਆਪਣੇ ਪੰਜਾਬ ਦੀ ਧਰਤੀ ਦੀ ਕਿੰਨੀ ਇਹਨਾਂ ਨੂੰ ਲਾਲਸਾ ਆ, ਕਿੰਨਾ ਚਾਅ ਆ ਇੱਥੇ ਲੋਕਾਂ ਨੂੰ ਪ੍ਰਮੋਟ ਕਰਨ ਦਾ, ਚਾਹੇ ਉਹ ਕੁਸ਼ਤੀ ਹੋਵੇ। ਨਾਲ ਦੀ ਨਾਲ ਇਹਨਾਂ ਦੀ ਸੋਚ ਜਿਹੜੀ ਬਹੁਤ ਵਧੀਆ ਆ ਤੇ ਕੋਈ ਵੀ ਬੱਚਾ ਹੈ, ਉਹ ਪੇਰੈਂਟਸ ਦੀ ਡਿਊਟੀ ਬਣਦੀ ਆਪਣੇ ਬੱਚੇ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਣ ਔਰ ਪੜ੍ਹਾਈ ਦੇ ਨਾਲ ਨਾਲ ਗੇਮ ਜ਼ਰੂਰ ਰੱਖਣ। ਰਹੀ ਨਸ਼ਿਆਂ ਦੀ ਗੱਲ, ਇਹਨਾਂ ਮੁਤਾਬਕ ਵੀ ਨਸ਼ੇ ਆਪਣੇ ਆਪ ਦੂਰ ਹੋ ਜਾਣਗੇ ਜਦੋਂ ਬੱਚੇ ਦੇ ਮਨ 'ਚ ਆ ਗਿਆ ਵੀ ਮੇਰਾ ਆਹ ਗੋਲ ਆ, ਮੈਂ ਆਹ ਮੁਕਾਮ ਹਾਸਲ ਕਰਨਾ ਆ, ਤੇ ਉਹ ਆਪਣੇ ਆਪ ਕਰੂਗਾ। ਔਰ ਇਹਨਾਂ ਵੱਲੋਂ ਜਿਹੜੀ ਹਰ ਕੋਸ਼ਿਸ਼ ਸੰਭਵ ਆ ਔਰ ਨਾਲ ਦੀ ਨਾਲ ਇਹ ਹਰ ਸਾਲ ਇੱਥੇ ਟੂਰਨਾਮੈਂਟ ਕਰਾਉਂਦੇ ਆ, ਆਪਣੇ ਜਿਹੜਾ ਦੰਗਲ ਕਰਾਉਂਦੇ ਆ, ਦੰਗਲ ਦੇ ਵਿੱਚ ਆਉਂਦੇ ਆ। ਔਰ ਇਹਨਾਂ ਨੇ ਦੱਸਿਆ ਵੀ ਇਹਨਾਂ ਦਾ ਮੋਟਿਵ ਵੀ ਦੰਗਲ ਦਾ ਇਹੀ ਹੈ ਕਿ ਸਾਰੇ ਬੱਚੇ ਆ ਜਿਹੜੇ ਇੱਥੇ ਆਉਣ, ਪੇਰੈਂਟਸ, ਲੜਕੀਆਂ ਆਉਣ, ਬੱਚੀਆਂ ਆਉਣ, ਉਹ ਵੀ ਇਹਨਾਂ ਦੰਗਲ ਤੋਂ ਦੇਖ ਕੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਕੋਸ਼ਿਸ਼ ਕਰਨ ਤਾਂ ਕਿ ਉਹ ਕਿਸੇ ਵੀ ਪਰਿਵਾਰ ਦੇ ਵਿੱਚੋਂ ਰੁਸਤਮ ਹਿੰਦ ਕਿੱਥੇ ਬੈਠਾ, ਕਿਸ ਘਰ ਬੈਠਾ, ਉਹ ਸਿਰਫ ਤੇ ਸਿਰਫ ਬਾਹਰ ਨਿਕਲਣ ਤੇ ਮੰਚ ਤੇ ਆ ਕੇ ਜਾਂ ਗਰਾਊਂਡ 'ਚ ਆ ਕੇ ਜਾਂ ਜਿਹੜਾ ਇਹਨਾਂ ਦਾ ਕਲੱਬ ਆ ਉੱਥੇ ਆ ਕੇ ਆਪਣੇ ਆਪ ਹੀ ਆਪਣੇ ਜੀਵਨ ਨੂੰ ਚਮਕਾ ਸਕਦਾ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ ਤਾਂ ਕਿ ਬਹੁਤ ਸਾਰੇ ਬੱਚੇ ਆਪਣਾ ਭਵਿੱਖ ਚੁਣਨਾ ਚਾਹੁੰਦੇ ਆ ਕੁਸ਼ਤੀ ਰਾਹੀਂ, ਰੈਸਲਿੰਗ ਰਾਹੀਂ, ਤਾਂ ਉਹ ਵੀ ਇਸ ਗੱਲਬਾਤ ਤੋਂ ਸੁਣ ਕੇ ਕਰ ਸਕਦੇ ਆ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ ਧੰਨਵਾਦ ਬਿਲਨ ਸਾਹਿਬ, thank you ਜੀ।